ਨਾ ਲੱਡੂ ਹੀ ਕਰੀ ਜਾਂਦੇ ਆ, ਇੰਨੀ ਪਿਆਰੀ, ਇੰਨੀ ਨਿਮਰਤਾ। ਤੇ ਮੈਨੂੰ ਕਹਿੰਦੇ ਇੱਕ ਦਿਨ ਖਾਣਾ ਖਾਣੇ ਘਰ ਆਓ। ਹੁਣ ਬੰਬੇ ਅਸੀਂ ਸੀਗੇ ਜੀ, ਬੰਬੇ ਅਸੀਂ ਚਲੇ ਗਏ। ਮਹਾਰਾਜ ਬਰਸਾਤ ਪਵੇ, ਮੀਂਹ ਬਰਖੇ, ਤੁਸੀਂ ਯਕੀਨ ਕਰਿਓ ਜੇ ਪੰਜਾਹ ਹਜ਼ਾਰ ਬੰਦਾ ਖੜਾ ਜਿੱਥੇ ਉਹਨੇ, ਕਿਉਂਕਿ ਬੰਬੇ ਆਇਆ ਸੀ ਆਪਣੇ ਘਰੇ, ਮਦਰਾਸ ਉਹਦਾ ਘਰ ਹੈ, ਤੇ ਉਹ ਗੱਡੀ 'ਚ ਉਤਰਿਆ, ਬਾਰਿਸ਼ ਪੈ ਰਹੀ ਹੈ, ਧੋਤੀ ਪਾਈ ਹੈ ਵਿਚਾਰੇ ਨੇ, ਬਨੈਣ ਪਾਈ ਉੱਤੇ ਆਪੇ ਜਨੇਊ ਪਾਇਆ ਤੇ ਜਾ ਕੇ ਨਾ ਫੋਟੋ ਖਿਚਾ ਰਹੇ ਸਾਰੇ ਨਾਲ। ਮੈਂ ਕਿਹਾ ਸਰ ਗੀਲੇ ਹੋ ਜਾਓ। ਕਹਿੰਦੇ ਨਹੀਂ ਨਹੀਂ, मैं इनकी वजह से हूं, मेरे में दम नहीं है, ये अजूबा है, मैं कंडक्टर था, बस वाला कंडक्टर था, खुदा ने रहमत करी, इन लोगों ने प्यार दिया है, मैं इनके लिए खड़ा रहा जी। दो घंटे ਬੰਦੇ ਨੇ ਫੋਟੋਆਂ ਖਿਚਾਈਆਂ, ਦੁਨੀਆ ਦੇ ਪੈਰੀ ਹੱਥ ਬਾਈ ਜੀ ਲਾਉਂਦੀ, ਸਵੇਰੇ ਆਰਤੀਆਂ ਹੁੰਦੀ ਉਸ ਬੰਦੇ ਦੀਆਂ। ਉਹਦੇ ਨਾਲ ਦਸ ਦਿਨ ਮੈਂ ਗੁਜ਼ਾਰੇ। ਮੈਂ ਕਿਹਾ ਜੀ ਇੱਥੇ ਖੜ ਜਾਓ ਜਰਾ ਇੱਕ ਮਿੰਟ, ਜਾਣ ਤੋਂ ਪਹਿਲਾਂ ਮੈਂ ਆਪਣਾ ਸਿਰ ਰੱਖਿਆ ਉਹਦੇ ਪੈਰਾਂ 'ਚ। ਮੈਨੂੰ ਕਹਿੰਦੇ ਕਿਆ ਕਰਦੇ? ਮੈਂ ਕਿਹਾ ਹਿੱਲਿਓ ਨਾ। ਤੇ ਮੈਂ ਜੱਫੀ ਪਾ ਲਈ। ਮੈਂ ਕਿਹਾ ਅੱਜ ਮੈਂ ਇਨਸਾਨ ਦੇ ਰੂਪ 'ਚ ਰੱਬ ਪਹਿਲੀ ਵਾਰੀ ਦੇਖਿਆ।
ਬਾਪੂ ਬਾਪੂ ਜੀ, ਇਹ ਇਹ ਸਲਾਹ ਪੰਜਾਬ ਦੇ ਕਲਾਕਾਰਾਂ ਨੂੰ ਵੀ ਦੇ ਦਿਓ ਜੀ।
ਮੈਂ ਤੇ ਮੈਂ
ਇੱਕ ਤਾਂ ਇੱਕ ਤਾਂ ਬਾਉਂਸਰ ਹੀ ਨਹੀਂ ਮਿਲਣ ਮਾਣ।
ਮੈਂ ਦੱਸਿਆ ਜੀ ਤੁਹਾਨੂੰ, ਇੱਥੇ ਆ ਕੇ ਚੜ੍ਹ ਕੇ ਆ ਦੋ ਮੁੰਡੇ ਮੇਰੇ ਨਾਲ ਆਏ ਆ। ਮੈਂ ਕਿਹਾ ਚਲੋ ਯਾਰ ਤੁਹਾਨੂੰ ਵੀ ਦਿਖਾ ਲਏ, ਨਹੀਂ ਮੈਂ ਤੁਹਾਨੂੰ ਪਤਾ ਹੀ ਆਪੇ ਗੱਡੀ ਚਲਾਉਣੀ, ਮੁੰਡਾ ਮੇਰਾ ਚਲੋ ਜਵਾਨ ਹੋ ਗਿਆ, ਮੈਨੂੰ ਲਈ ਫਿਰਦਾ। ਬਟ ਮੈਂ ਕਹਿੰਦਾ ਵੀ ਤੁਹਾਨੂੰ ਸਟਾਰ ਬਣਾਤਾ, ਤੁਸੀਂ ਸੁਪਰਸਟਾਰ ਬਣ ਗਏ, ਤੁਸੀਂ ਨਾਰਮਲ ਨਾਰਮਲ ਕਿਉਂ ਨਹੀਂ ਬਣ ਸਕਦੇ? ਕੀ ਪ੍ਰੋਬਲਮ ਹੈ? ਆ ਤੁਸੀਂ ਪ੍ਰੈਸ ਵਾਲੇ ਖੜੇ ਹੋ, ਮੈਂ ਤਾਂ ਆ ਕੇ ਹਰੇਕ ਨੂੰ ਆ ਵੀ ਬਾਈ ਕੀ ਹਾਲ ਹੈ, ਹੋਰ ਵੀ ਆਪਾਂ ਇਦਾਂ ਹੀ ਮਿਲਦੇ ਆ ਸਾਰੇ। ਤੇ ਮੈਨੂੰ ਮੈਨੂੰ ਤੁਸੀਂ ਪਿਆਰੇ ਹੋ, ਦੁਨੀਆ ਖੜੀ ਹੋ ਪਿਆਰੇ, ਇਹ ਪਿਆਰੇ ਜਿਹੜੇ ਮੈਨੂੰ ਜਿਹੜੇ ਮੈਨੂੰ ਮੇਰੇ ਵਰਗਾ ਬੰਦਾ ਐਕਟਰ ਬਣਿਆ ਜਿਹਦੀ ਔਕਾਤ ਹੀ ਕੋਈ ਨਹੀਂ, ਜਿਹਨੂੰ ਕੋਈ ਪੁੱਛਣ ਵਾਲਾ ਨਹੀਂ, ਤੁਸੀਂ ਮੈਨੂੰ ਐਡੀ ਦੂਰ ਲਿਆਇਆ ਤੇ ਮੈਂ ਤੁਹਾਡੇ ਤੋਂ ਮੂੰਹ ਮੋੜਾ ਲੱਖ ਲਾਹਨਤ ਤਾਂ ਮੇਰੀ ਜ਼ਿੰਦਗੀ ਤੇ ਮੈਨੂੰ ਮਰ ਜਾਣਾ ਚਾਹੀਦਾ। ਇਹ ਮੈਂ ਇਹ ਮੈਂ ਹਾਂਜੀ
ਯੋਗਰਾਜ ਜੀ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਕੀ ਹਾਲ ਮਾਤਾ, ਠੀਕ ਹੋ?
ਤੁਸੀਂ ਕ੍ਰਿਕਟ ਦੀ ਦੁਨੀਆ ਵਿੱਚ ਛੱਕੇ ਚੌਕੇ ਮਾਰੇ, ਹੁਣ ਪੰਜਾਬੀ ਇੰਡਸਟਰੀ ਵਿੱਚ ਚੌਕੇ ਛੱਕੇ ਮਾਰੇ ਹੋ, ਇਹਦੇ ਪਿੱਛੇ ਵਾਹਿਗੁਰੂ ਦਾ ਆਸ਼ੀਰਵਾਦ ਹੈ ਜਾਂ ਕਿਸੇ ਹੋਰ ਦੀ ਹਿੰਮਤ ਹੈ? ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਗੁਰੂ ਨਾਨਕ ਸਭ ਤੇਰੀ ਵਡਿਆਈ, ਮੇਰਾ ਨਾਉ ਨਾ ਜਾਣੇ ਕੋਈ। ਕੋਈ ਨਹੀਂ ਜਾਣਦਾ ਜੀ ਮੈਨੂੰ। ਤੁਹਾਡਾ ਪਿਆਰ ਸਤਿਕਾਰ, ਮੇਰੇ ਵਰਗਾ ਬੰਦਾ, ਮੈਂ ਕਈ ਵਾਰੀ ਆਪਣੀ ਸ਼ਕਲ ਦੇਖਦਾ ਸ਼ੀਸ਼ੇ 'ਚ, ਓਏ ਤੇਰੀ ਸ਼ਕਲ ਹੈਗੀ ਐਕਟਰ ਬਣਨ ਵਾਲੀ, ਤੈਨੂੰ ਡਾਇਲੌਗ ਬੋਲਦਾ ਤੂੰ, ਦੁਨੀਆ ਜੈ ਜੈਕਾਰ ਕਰਦੀ ਹੈ, ਇਹ ਉਹਦੀ ਰਹਿਮਤ ਹੈ ਰੱਬ ਦੀ, ਬੰਦਾ ਕੁਝ ਨਹੀਂ ਕਰ ਸਕਦਾ। ਨਹੀਂ ਤਾਂ ਅਮਿਤਾਭ ਬੱਚਨ ਵਾਲਾ ਕੰਗਾਲ ਹੋਣ ਹੋਣ ਤੋਂ ਬਚਦਾ ਨਾ, ਉਹ ਰੱਬ ਨੇ ਬਚਾ ਲਿਆ, ਉਹਨੂੰ ਦਿਖਾਇਆ ਸੀ ਸ਼ੀਸ਼ਾ ਕਿ ਤੂੰ ਜਿਹੜਾ ਬਣੇ ਰੱਬ ਬਣਿਆ ਫਿਰਦਾ ਨਾ, ਆਹ ਤੇਰੀ ਜਗ੍ਹਾ, ਇਸ ਕਰਕੇ ਉੱਥੇ ਹੀ ਬਹਿਣਾ ਚਾਹੀਦਾ। ਗੁਰੂ ਨਾਨਕ ਦੇਵ ਜੀ ਇੱਕ ਵਾਰੀ ਚਲੇ ਗਏ ਭੈਣ ਮੇਰੀਏ, ਤੇ ਉਹ ਮਿਸਰ ਦਾ ਰਾਜਾ ਉਹ ਚੁਰਾਸੀ ਪੌੜੀਆਂ ਤੇ ਬੈਠਾ ਤੇ ਪੁੱਛਦਾ, ਉਹ ਭਾਈ ਫਕੀਰਾ ਰੱਬ ਕੁਛ ਕਰਦਾ ਵੀ ਹੈ ਕਿ ਵਿਹਲਾ ਹੀ ਬਹਿੰਦਾ? ਉਹ ਕਹਿੰਦਾ ਕੋਈ ਨਹੀਂ, ਥੱਲੇ ਆ ਫਿਰ ਦੱਸਦੇ ਆ। ਉਹ ਆਇਆ ਚੁਰਾਸੀ ਪੌੜੀਆਂ ਥੱਲੇ ਉਤਰ ਕੇ ਤੇ ਗੁਰੂ ਨਾਨਕ ਦੇਵ ਜੀ ਚੜ੍ਹ ਕੇ ਉੱਤੇ ਚਲੇ ਗਏ ਤੇ ਜਾ ਕੇ ਲਾ ਲਿਆ ਚੌਂਕੜਾ। ਤੇ ਉਹ ਕਹਿੰਦੇ ਉਹ ਮੈਂ ਤੈਨੂੰ ਪੁੱਛੀ ਜਾਂਦਾ ਤੇਰਾ ਰੱਬ ਕੁਛ ਕਰਦਾ ਵੀ ਕਿ ਨਹੀਂ? ਉਹ ਕਹਿੰਦਾ ਆਹੀ ਕੁਛ ਹੀ ਕਰਦਾ ਜੋ ਕੁਛ ਹੋਇਆ ਹੁਣ।
ਉਹ ਕਹਿੰਦਾ ਕੀ ਹੋਇਆ? ਕਹਿੰਦਾ ਤਖਤੋਂ ਤਾਜ ਤੇ ਥੱਲੇ ਆ ਗਿਆ, ਜ਼ਮੀਨ ਤੇ ਬੈਠਾ ਤੇ ਮੈਂ ਜ਼ਮੀਨ ਤੇ ਬੈਠਾ, ਤਖਤੋਂ ਤਾਜ ਤੇ ਬੈਠਾ। ਆ ਰੱਬ ਕਰਦਾ ਹੀ। ਇਹ ਐਕਟਰਾਂ ਨੂੰ ਤੇ ਲੋਕਾਂ ਨੂੰ, ਦੁਨੀਆ ਨੂੰ, ਵੱਡ ਵਡੇਰਿਆਂ ਨੂੰ, ਪ੍ਰਧਾਨ ਮੰਤਰੀਆਂ ਨੂੰ, ਪ੍ਰੈਜ਼ੀਡੈਂਟਾਂ ਨੂੰ ਸਮਝ ਨਹੀਂ ਆਈ ਕਿ ਉਹਦੀ ਚੱਕਰ ਚੱਲਿਆ ਤੇ ਤੂੰ ਇੱਥੇ ਆਇਆ, ਤੇ ਉਹਦਾ ਚੱਕਰ ਚੱਲਿਆ ਤੇ ਤੇਰੀ ਖਾਕ ਤੇ ਕਿਸੇ ਨੇ ਥੁੱਕਣਾ ਵੀ ਨਹੀਂ। ਗੱਲ ਇੱਥੇ ਮੁੱਕਦੀ ਹੈ। ਜਿਹਨੂੰ ਯਾਦ, ਮੈਂ ਹਮੇਸ਼ਾ ਯਾਦ ਰੱਖਦਾ ਆਲਵੇਜ਼ ਕਿ ਪਤਾ ਨਹੀਂ ਕਿਹੜੇ ਘੜੀ ਮੌਤ ਆ ਜਾਣੀ ਹੈ। ਉਹ ਜੱਫੀਆਂ ਪਾ ਕੇ ਪਿਆਰ ਵੰਡ ਕੇ ਤੁਰ ਜਾ, ਕਿਤੇ ਜਦ ਤੂੰ ਖੜੇਗਾ ਰੱਬ ਦੀ ਦਰਗਾਹ 'ਚ ਸਾਰੇ ਕਹਿਣਗੇ ਆਹ ਬੰਦਾ ਬੜਾ ਚੰਗਾ ਸੀ। ਇੰਨੀ ਗੱਲ ਹੈ ਜੀ।
ਭਾਈ ਸਤਿ ਸ਼੍ਰੀ ਅਕਾਲ ਜੀ। ਮੈਂ ਨਾ ਇੱਕ ਸਵਾਲ ਆਪਾਂ ਭਾਈ ਮੈਂ
ਹਾਂ, ਮੈਨੂੰ ਪਤਾ ਤੁਸੀਂ ਕਿੱਥੇ ਆਉਣਾ। ਹੂੰ ਮੈਨੂੰ ਪਤਾ ਸੀ ਤੁਸੀਂ ਸਵਾਲ ਕਰਨਾ ਹੀ ਕਰਨਾ। ਹੁਣ ਇਸ ਸਵਾਲ ਦਾ ਜਵਾਬ ਮੈਂ ਤੁਹਾਨੂੰ ਪਤਾ ਕਿਸ ਤਰ੍ਹਾਂ ਦੇਣਾ, ਤੇ ਸੁਣੋ। ਕਰ ਲਿਆ, ਮੁੱਕ ਗਈ ਗੱਲ। ਤੁਹਾਨੂੰ ਇਹ ਸਵਾਲ ਕਰਨਾ ਨਹੀਂ ਸੀ ਚਾਹੀਦਾ, ਪਰ ਤੁਸੀਂ ਕਰ ਲਿਆ। ਹੁਣ ਜਵਾਬ ਇਹਦਾ ਇਹ ਹੈ ਵੀ ਇੱਕ ਹਾਥੀ ਤੁਰਿਆ ਜਾਂਦਾ, ਠੀਕ ਹੈ, ਮਸਤ ਹਾਥੀ ਕੋਈ ਵੀ ਹੈ, ਕਿਸੇ ਵੀ ਧਰਮ ਦਾ, ਉਹ ਜਾਨਵਰ ਦਾ ਕੋਈ ਧਰਮ ਨਹੀਂ, ਉਹ ਰੱਬ ਦਾ ਪਿਆਰਾ ਹੈ। ਤੇ ਗਲੀ ਦੇ ਕੁੱਤੇ ਭੌਂਕਦੇ, ਪਾਓ ਵਾਓ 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 ਭੌਂਕਦੇ ਨਾ, ਚੂ ਚੱਲ ਸੋ ਚੱਲ, ਚੱਲ ਸੋ ਚੱਲ, ਉਹਦੀ ਪੂੰਛ ਲਟਕਦੀ ਹੈ, ਵਾਹਿਗੁਰੂ ਵਾਹਿਗੁਰੂ ਕਰਦਾ ਤੁਰਿਆ ਜਾਂਦਾ। ਜੇ ਕੁੱਤਿਆਂ ਦੇ ਜਵਾਬ ਦੇਣ ਲੱਗ ਜੇ ਫਿਰ ਉਹ ਹਾਥੀ ਕਾਹਦਾ? ਠੀਕ ਹੈ ਜੀ, ਆਓ ਜੀ।
ਸਰ, ਮੈਂ ਨਾ ਇੱਕ ਸਵਾਲ ਕਰਨਾ ਸੀਗਾ, ਜਿੱਦਾਂ ਆਪਾਂ ਪਹਿਲਾਂ ਗੱਲ ਕਰਦੇ ਸੀ ਕਿ ਸਾਊਥ ਦਾ ਸਿਨੇਮਾ ਸਾਡੇ ਤੋਂ ਬਹੁਤ ਅੱਗੇ ਆ, ਕਾਰਨ ਇਹ ਹੈ ਕਿ ਬਿਲਕੁਲ, ਉਹਨਾਂ ਨੇ ਆਪਣੇ ਕਲਚਰ ਨੂੰ ਪ੍ਰਮੋਟ ਕੀਤਾ।
ਕੋਈ ਕੰਪੈਰੀਜ਼ਨ ਨਹੀਂ, ਅੱਗੇ ਛੱਡੋ।
ਸਾਡਾ ਕਲਚਰ ਬਹੁਤ ਰਿਚ ਆ, ਹਨਾ? ਅਸੀਂ ਮਿਲਖਾ ਸਿੰਘ ਬਣਾਈ, ਬੰਬੇ ਨੇ ਫਿਲਮ ਬਣਾਈ, ਉਹ Pollywood ਨੇ, ਤੁਸੀਂ ਵੀ ਉਹਦੇ ਵਿੱਚ ਕੀਤਾ, ਚਮਕੀਲਾ ਵੀ ਬਣਦੀ ਆ। ਤੁਹਾਨੂੰ ਲੱਗਦਾ ਕਿ ਸਾਡੇ ਕਲਚਰ ਤੇ ਇਦਾਂ ਦੀਆਂ ਫਿਲਮਾਂ ਬਣਨ ਜੇ ਇੰਡਸਟਰੀ 'ਚ ਬਣਨ ਤਾਂ ਅਸੀਂ
ਫਿਲਮ ਬਣ ਰਹੀ ਹੈ ਜੀ Yograj Singh ਦੀ ਕਹਾਣੀ ਤੇ ਤੇ ਉਹਦੇ ਪਿਓ ਦੀ ਕਹਾਣੀ ਤੇ। ਫਿਲਮ ਲਿਖ ਕੇ ਸੌ ਡਰਾਫਟ ਉਹਦੇ ਆ ਗਏ ਆ, ਜਦ ਤੱਕ ਮੈਂ ਓਕੇ ਨਹੀਂ ਕਰਦਾ ਹੋਣੀ ਨਹੀਂ। ਮਹਾਰਾਜ ਕਰੇ, ਅਰਦਾਸ ਕਰੇ, ਜਦੋਂ ਉਹ ਫਿਲਮ ਬਣੀ ਨਾ ਤੇ ਸਾਹਮਣੇ ਆਈ, ਤੇ ਮੈਂ ਤੁਹਾਨੂੰ ਯਕੀਨ ਨਾਲ ਕਹਿ ਦਿੰਦਾ ਕਿ ਦੁਨੀਆ ਦੇ ਵਿੱਚ ਇਹੋ ਜਿਹੀ ਫਿਲਮ ਨਹੀਂ ਬਣੀ ਹੋਣੀ ਕਦੇ। Yograj Singh ਤੇ ਯੁਵਰਾਜ ਸਿੰਘ ਦੀ ਕਹਾਣੀ ਹੈ ਤੇ Yograj Singh ਦੀ ਬਾਇਓਗ੍ਰਾਫੀ ਹੈ, ਕਿਸ ਮਾਂ-ਬਾਪ ਦੇ ਘਰੇ ਪੈਦਾ ਹੋਇਆ ਤੇ ਕਿੱਥੋਂ ਆਇਆ। ਉਹਦਾ ਅੰਗਰੇਜ਼ੀ 'ਚ ਨਾਂ ਮੇਰੇ ਪੁੱਤਰ ਨੇ ਰੱਖਿਆ the man of the longest hour. ਸਾਰੀਆਂ ਲੈਂਗੁਏਜ ਬਣ ਰਹੀ ਹੈ ਔਰ ਹਰ ਬੰਦਾ ਹਾਲੀਵੁੱਡ ਦਾ, ਹਰ ਬੰਦਾ ਸਾਊਥ ਦਾ ਬੌਂਡ ਬਣਾਉਣ ਨੂੰ ਤਿਆਰ ਹੈ। ਸੋ ਬਾਕੀ ਜਿਹੜੀਆਂ ਤੁਸੀਂ ਗੱਲਾਂ ਕੀਤੀਆਂ ਨੇ, ਮਿਲਖਾ ਸਿੰਘ ਫਿਲਮ ਮੈਨੂੰ ਚੰਗੀ ਲੱਗੀ ਕਿਉਂਕਿ ਉਸ ਬੰਦੇ ਨੂੰ ਜ਼ਿੰਦਾ ਕੀਤਾ। ਜਦ ਰਾਕੇਸ਼ ਜੀ ਮੈਨੂੰ ਪੁੱਛਦੇ ਸੀ ਯਾਰ ਆਪਾਂ ਠੀਕ ਕਰ ਰਹੇ ਹਾਂ, ਮੈਂ ਕਿਹਾ ਜੀ ਇਹ ਤਾਂ ਰੱਬ ਜਾਣਦਾ, ਪਰ ਜਿਹੋ ਜਿਹੀ ਫਿਲਮ ਤੁਸੀਂ ਬਣਾਤੀ ਹੈ ਨਾ, ਇਹ ਲੋਕਾਂ ਦਾ ਮੈਂ ਕਿਹਾ ਮੁਕੱਦਰ ਬਦਲ ਦੇਗੀ। ਤੇ ਉਸ ਤੋਂ ਬਾਅਦ ਤੁਸੀਂ ਦੇਖੋ ਹਿੰਦੁਸਤਾਨ ਦੇ ਵਿੱਚ ਫਿਟਨੈਸ ਦਾ ਕਿੰਨਾ ਜ਼ੋਰ ਪਿਆ, ਬਹੁਤ ਸਾਰੀ ਜਿਹੜੀ ਆਉਣ ਵਾਲੀ ਆਪਣੀ ਪੀੜ੍ਹੀ ਹੈ, ਤੁਸੀਂ ਸਾਰੇ ਵੀ ਜਿਮ ਕਰਨ ਲੱਗ ਗਏ।
ਬਾਪੂ ਜੀ, ਆ- ਆਖਰੀ ਸਵਾਲ ਹੈ ਮੇਰਾ ਵੀ ਤੁਸੀਂ ਬਹੁਤ ਪ੍ਰੈਸ ਕਾਨਫਰੰਸਾਂ ਤੇ ਕਿਹਾ ਵੀ ਜੇ ਤੁਸੀਂ ਹੀਰੋ ਆਉਂਦੇ ਹੋ ਤਾਂ ਪੰਜਾਬ ਦੀ ਐਸੀ ਕਿਹੜੀ ਹੀਰੋਇਨ ਹੋਊ ਜਿਹਨੂੰ ਤੁਸੀਂ ਇਹ ਕਹੋਗੇ ਕਿ ਮੇਰੇ ਆਪੋਜ਼ਿਟ ਲਈ ਜਾਵੇ, ਉਹਦਾ ਨਾਮ ਦੱਸੋ।
ਜੀ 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 ਸਾਰੀਆਂ ਸਤਿਕਾਰਯੋਗ ਨੇ। ਮੈਂ ਸੀਰੀਅਸਲੀ ਗੱਲ ਕਰ ਰਿਹਾ, ਸ਼ਾਇਦ ਕਈ ਵਾਰੀ ਗੱਲ ਮੇਰੀ ਮਜ਼ਾਕ 'ਚ ਲਈ ਜਾਂਦੀ ਹੈ। ਅਸੀਂ ਬੈਠੇ ਸੀਗੇ ਕੈਨੇਡਾ ਤੇ ਗੱਲ ਚੱਲ ਰਹੀ ਸੀ ਤੇ ਮੈਨੂੰ ਇੱਕ ਪ੍ਰੋਡਿਊਸਰ ਨੇ ਆ ਕੇ ਕਿਹਾ, ਕਹਿੰਦੇ ਬਾਈ ਜੀ ਅਜੇ ਵੀ ਕਿਆ ਚਿਹਰੇ ਤੇ ਨੂਰ ਹੈ, ਇਹ ਗੱਲ ਕੀ ਹੈ?
ਮੈਂ ਕਿਹਾ ਯਾਰ ਮਹਾਰਾਜ ਦੀ ਕਿਰਪਾ, ਚੌਂਕੜਾ ਮਹਾਰਾਜ ਲਵਾਉਂਦੇ ਆ ਅੱਠ ਨੌ ਨੌ ਘੰਟੇ ਦਾ, ਉਹਦੀ ਕਿਰਪਾ। ਗਲਤ ਗੱਲ ਦੱਸੋ ਕੀ ਹੈ? ਉਹ ਕਹਿਣ ਲੱਗੇ ਵੀ ਜੇ ਹਾਲੀਵੁੱਡ ਦੇ ਵਿੱਚ ਸੱਤਰ ਸਾਲ ਦਾ ਬੰਦਾ ਹੀਰੋ ਆ ਸਕਦਾ, ਧਰਮਿੰਦਰ ਹੋਣੀ ਸੱਠ ਸੱਠ ਸਾਲ ਦੇ ਹੀਰੋ ਰਹੇ ਆ, ਤੇ ਤੁਸੀਂ ਕਦੇ ਇਸ ਬਾਰੇ ਸੋਚਿਆ? ਮੈਂ ਕਿਹਾ ਯਾਰ ਸੋਚਦਾ ਤਾਂ ਬਹੁਤ ਆ, ਫਿਰ ਮੈਨੂੰ ਐਂ ਲੱਗਦਾ ਵੀ ਲੋਕੀ ਮਜ਼ਾਕ ਨਾ ਕਰਨ। ਉਹਨੇ ਜੀ ਕਹਾਣੀ ਲਿਖੀ ਇੱਕ। ਉਹ ਕਹਿੰਦੇ ਜੀ ਅਸੀਂ ਦਾੜ੍ਹੀ ਥੋੜੀ ਛੋਟੀ ਛੋਟੀ ਕੱਟ ਕੇ, ਛੋਟੀ ਛੋਟੀ ਮੁੱਛਾਂ ਕਰਕੇ, ਉਹਨੇ ਮੇਰੀ ਇੱਕ ਪੇਂਟਿੰਗ ਬਣਾਈ ਸਰ, ਬਾਲ ਪਿੱਛੇ ਨੂੰ ਥੋੜੇ ਲੰਬੇ ਕੀਤੇ, ਕੰਨ 'ਚ ਮੁੰਦਰਾਂ ਪਾਤੀਆਂ, ਚਾਦਰਾ ਕੁੜਤਾ। ਉਹ ਪੇਂਟਿੰਗ ਮੇਰੇ ਕੋਲ ਪਈ ਹੈ, ਮੈਂ ਰਿਲੀਜ਼ ਨਹੀਂ ਕੀਤੀ ਅਜੇ, ਕਰੂੰਗਾ ਜਦ ਟਾਈਮ ਆਊਗਾ। ਉਹ ਜਦੋਂ ਪੇਂਟਿੰਗ ਵੱਲ ਦੇਖਿਆ ਤੇ ਉਹ ਬੰਦੇ ਨੇ ਮੈਨੂੰ ਕਿਹਾ, ਕਹਿੰਦਾ ਇਹ ਬੰਦਾ ਕਿਹੜੇ ਹੀਰੋ ਤੋਂ ਘੱਟ ਲੱਗਦਾ? ਮੈਂ ਕਿਹਾ ਯਾਰ ਜੇ ਤੇਰੀ ਸੋਚ ਇਹੋ ਜਿਹੀ ਹੈ, ਸੋਚ ਮੇਰੀ ਵੀ ਇਹੋ ਜਿਹੀ ਹੈ, ਤੇ ਆਪਾਂ ਓਨੈਸਟਲੀ ਕੰਮ ਕਰਦੇ ਹਾਂ। ਪਰ ਇੱਕ ਵਾਰੀ ਮੈਂ ਜਨਤਾ ਤੋਂ ਪੁੱਛ ਤਾਂ ਲਵਾਂ ਕਿ ਲੋਕ ਕਹਿੰਦਾ ਦਿਮਾਗ ਖਰਾਬ ਹੋ ਗਿਆ ਇੱਥੇ, ਲੋਕ ਬੜੀ ਛੇਤੀ ਤੁਹਾਨੂੰ you know. ਤੇ ਮੈਂ ਤਾਂ ਉਹ ਗੱਲ ਕਰਨੀ ਸ਼ੁਰੂ ਕੀਤੀ। ਮੈਂ ਕਿਹਾ ਤੁਹਾਡਾ ਕੀ ਵਿਚਾਰ ਆ? ਲੋਕਾਂ ਦੇ ਬਹੁਤ ਜਿਹੜੇ ਨੇ ਅਰਮਾਨ ਹੈਗੇ ਨੇ ਵੀ ਮੈਂ ਆਵਾਂ, ਕਿਹੜੀ ਹੀਰੋਇਨ ਹੋਊਗੀ ਕਿਹੜੀ ਨਹੀਂ ਹੋਊਗੀ, ਪਰ ਮੈਂ ਬਲੀਵ ਕਰਦਾ ਕਿ ਇੱਕ ਰੋਮਾਂਟਿਕ ਫਿਲਮ, ਰੋਮਾਂਸ ਕੀ ਹੁੰਦਾ ਬਾਈ ਜੀ, ਇਹ ਨਾ ਇੱਕ ਰੱਬ ਦੀ ਇਬਾਦਤ ਹੈ ਜਿਹੜੀ ਸਕਰੀਨ ਤੇ ਦਿਖਾਈ ਜਾਂਦੀ ਹੈ ਕਿ ਤੁਹਾਡੇ ਵਾਸਤੇ ਔਰਤ ਜਿਹਨੂੰ ਤੁਸੀਂ ਪਿਆਰ ਕਰਦੇ ਹੋ, ਮਾਂ ਦੇ ਰੂਪ 'ਚ, ਆਪਣੀ ਬੀਵੀ ਦੇ ਰੂਪ 'ਚ, ਆਪਣੀ ਭੈਣ ਦੇ ਰੂਪ 'ਚ, ਆਪਣੀ ਬੇਟੀ ਦੇ ਰੂਪ 'ਚ, ਕਿ ਤੁਹਾਡੀ ਮੁਹੱਬਤ ਕੀ ਹੈ। ਕਹਾਣੀ ਉਹ ਹੈ ਉਸ ਬੰਦੇ ਦੀ ਸੱਠ ਸਾਲ ਦਾ ਜਿਹੜਾ ਪੰਜਾਬ ਤੋਂ ਆਇਆ ਤੇ ਪੰਜਾਬੀਅਤ ਉਹ ਦੁਨੀਆ ਦੇ ਵਿੱਚ ਫੈਲਾਉਣਾ ਚਾਹੁੰਦਾ ਕਿ ਪੰਜਾਬੀ ਕੀ ਚੀਜ਼ ਨੇ। ਜਿਹੜੀ ਪ੍ਰੋਡਿਊਸਰ ਨੂੰ ਪਸੰਦ ਆਊਗੀ, ਡਾਇਰੈਕਟਰ ਨੂੰ ਪਸੰਦ ਆਊਗੀ, ਮੈਂ ਕਿਸੇ ਨਾਲ ਡਿਫਰੈਂਸ਼ੀਏਟ ਨਹੀਂ ਕਰ ਸਕਦਾ, ਪਰ ਇੰਨਾ ਜ਼ਰੂਰ ਹੈ ਕਿ ਅਸੀਂ ਆਲਰੇਡੀ ਲੜਕੀ ਲੱਭ ਵੀ ਲਈ ਹੈ, ਉਹ ਕੈਨੇਡਾ ਦੀ ਹੈ, ਕਿਉਂਕਿ ਸਾਨੂੰ ਉਹੀ ਫੇਸ ਚਾਹੀਦਾ ਸੀ। ਜਿਵੇਂ ਤੁਸੀਂ ਮਨੋਜ ਕੁਮਾਰ ਦੀ ਫਿਲਮ ਪੂਰਬ ਪੱਛਮ ਦੇਖੀ ਹੋਊਗੀ, ਸਾਇਰਾ ਬਾਨੂ ਜੀ ਉਹਦੇ ਵਿੱਚ ਜੋ ਕੈਰੈਕਟਰ ਨੇ ਉੱਦਾਂ ਦਾ ਇੱਕ ਅਨਪੜ੍ਹ ਜੱਟ, ਉਹਨੂੰ ਆਉਂਦਾ ਕੁਛ ਨਹੀਂ, ਇਹ ਉਹਨੂੰ ਉਹਨੂੰ ਪੰਜਾਬੀ ਨਹੀਂ ਆਉਂਦੀ। ਸੋ ਦੋ ਬੰਦਿਆਂ ਦੀ ਕਹਾਣੀ ਹੈਗੀ ਹੈ, ਬੜੀ ਖੂਬਸੂਰਤ ਹੈ। ਮਹਾਰਾਜ ਕਰੇ ਕਿ ਉਹ ਫਿਲਮ ਹੁਣ ਸ਼ੁਰੂ ਹੋਣ ਵਾਲੀ ਹੈ ਸਪਟੈਂਬਰ ਦੇ ਵਿੱਚ, ਤੇ ਬਣਾ ਕੇ ਆਪਾਂ ਪੇਸ਼ ਕਰੀਏ। ਗੱਲ ਕੁਐਸਚਨ ਹੀਰੋ ਆਉਣ ਦੀ ਨਹੀਂ ਹੈ, ਕੁਐਸਚਨ ਇਹ ਹੈ ਕਿ ਮੈਂ ਕੁਝ ਡਾਇਨੈਸਟੀ ਜਿਹੜੀ ਹੈਗੀ ਹੈ ਪੰਜਾਬੀ ਫਿਲਮ ਦੀ ਬਦਲਣਾ ਚਾਹੁੰਦਾ, ਕੁਝ ਪ੍ਰਫੁੱਲਤ ਹੋਣੀ ਚਾਹੀਦੀ ਹੈ। ਇਹ ਜ਼ਰੂਰੀ ਨਹੀਂ ਹੈ ਕਿ ਸਾਡੇ ਕੋਲ ਪੰਜ ਹੀਰੋ ਨੇ, ਪੰਜਾਂ ਹੀਰੋਆਂ ਦੇ ਨਾਲ ਹੀ ਸਾਰਾ ਕੁਝ ਆਪਣਾ ਤਾਮਝਾਮ ਚੱਲ ਰਿਹਾ। ਮੈਂ ਚਾਹੁੰਦਾ ਕੁਝ ਇਹੋ ਜਿਹੇ ਕੈਰੈਕਟਰਸ ਬਣਨ। ਕਿਹੋ ਹੀਰੋ ਕੀ ਹੁੰਦਾ? ਜਿਹੜਾ ਮੇਨ ਕਿਰਦਾਰ ਹੁੰਦਾ ਹੀਰੋ ਹੁੰਦਾ, ਠੀਕ ਹੈ ਨਾ? ਉਹ ਚਾਰ ਗਾਣੇ ਗਾਣ ਨਾਲ, ਚਾਰ ਡਾਇਲੋਗ ਬੋਲਣ ਨਾਲ ਹੀਰੋ ਨਹੀਂ ਬਣਦਾ। ਸੋ ਉਹ ਚੀਜ਼ ਮੇਰੇ ਜ਼ਿਹਨ 'ਚ ਸੀਗੀ, ਰੱਬ ਨੇ ਪੂਰੀ ਕੀਤੀ। ਹੁਣ ਦਸ ਬਾਰਾਂ ਪ੍ਰੋਡਿਊਸਰ ਇਹੋ ਜਿਹੇ ਨੇ ਜਿਨ੍ਹਾਂ ਨੇ ਫਿਲਮਾਂ ਲਿਖੀਆਂ, ਰਾਈਟਰਸ ਲਿਖ ਰਹੇ ਨੇ ਕਿ ਨਹੀਂ ਯਾਰ Yograj Singh ਨੂੰ ਮੱਦੇਨਜ਼ਰ ਰੱਖਦੇ ਹੋਏ ਪਰ ਆਹ ਉਹਦਾ ਸਕੈਚ ਹੋਣਾ ਚਾਹੀਦਾ, ਐਦਾਂ ਦੀ ਉਹਦੀ ਲੁੱਕ ਹੋਣੀ ਚਾਹੀਦੀ, ਐਦਾਂ ਦੀ ਉਹਦੀ ਬੋਲੀ ਹੋਣੀ ਚਾਹੀਦੀ ਹੈ। ਸੋ ਮਹਾਰਾਜ ਕਰੇ ਤੁਸੀਂ ਅਰਦਾਸ ਕਰਿਓ ਕਿ ਆਪਾਂ ਆਉਣ ਵਾਲਾ ਕੁਝ ਬਦਲ ਸਕੀਏ। ਜੀ
ਯੋਗਰਾਜ ਜੀ, ਤੁਸੀਂ ਐਕਟਰਸ ਦੀ ਗੱਲ ਕਰ
ਮੋਢੇ ਤੇ ਹੱਥ ਰੱਖ ਕੇ ਗੱਲ ਕਰਨਾ ਜਾਂ ਕੁੜੀਆਂ ਕੋਲ ਖੜੀਆਂ ਨਹੀਂ ਕਰੀਦੀ। ਹਾਂ, ਜਾਂ ਧੀਆਂ ਭੈਣਾਂ ਕੋਲ ਖੜੀਆਂ ਨੂੰ ਮੋਢੇ ਰੱਖੀਦਾ ਹੁੰਦਾ, ਆ ਥੱਲੇ ਰੱਖੋ।
ਇਹ ਤਾਂ ਮੁੰਡਾ
ਹਾਂ ਹੁਣ ਕਰੋ ਗੱਲ। ਅਜੇ ਵੀ ਠੀਕ ਨਹੀਂ ਖੜਾ, ਮਾਫ ਕਰਨਾ ਮੈਨੂੰ, ਗੱਲ ਨਹੀਂ ਮੈਂ ਹੈ ਹੀ ਏਦਾਂ ਦਾ। ਅੱਗੇ ਆ ਜਾ,
ਕੋਈ ਗੱਲ ਨਹੀਂ। ਅੱਛਾ, ਤੁਸੀਂ ਪੁਖਰਾਜ ਐਕਟਰਸ ਦੀ ਗੱਲ ਕਰ ਰਹੇ ਸੀ, ਐਕਟਰਸ ਦੀ ਗੱਲ ਕਰ ਰਹੇ ਸੀਗੇ ਤੁਸੀਂ, ਤਾਂ ਪੁਖਰਾਜ ਬਾਰੇ ਗੱਲ ਕਰਨਾ ਚਾਹਾਂਗਾ।
ਏਦਾਂ ਗੁੰਡੇ ਖੜਦੇ ਹਾਂ ਬਈ, don't do it. ਹਾਂਜੀ
Teriya Meriya Hera Pheriyan ਪ੍ਰਮੋਸ਼ਨ ਤੇ ਹੈਗੇ ਆਪਾਂ।
ਹੂੰ ਹੂੰ ਪ੍ਰਮੋਸ਼ਨ ਵੀ ਠੀਕ ਹੈ ਤੇ ਇਹ ਵੀ ਠੀਕ ਹੈ।
ਸੋ ਪੁਖਰਾਜ ਬਹੁਤ ਅੱਛਾ ਐਕਟਰ,
ਹਾਂ ਬੋਲੋ।
ਬਹੁਤ ਅੱਛਾ ਐਕਟਰ ਫਿਲਮ ਦੇ ਸਾਹਮਣੇ ਆ ਰਿਹਾ, ਉਸ ਬਾਰੇ ਕੀ ਕਹੋਗੇ?
ਮੈਂ ਕਿਹਾ ਜੀ, ਮੈਂ ਹਰੇਕ ਨੂੰ ਕਹਿੰਦਾ ਬਾ ਕਮਾਲ, ਗਜਬ, ਸਾਡੇ ਰਿੱਕੀ ਜੀ, ਐਵਰੀਬਾਡੀ। ਤੁਸੀਂ ਹੁਣੇ ਸੁਣਿਆ ਨਹੀਂ ਮੈਂ ਕੀ ਕਿਹਾ? ਮਹਾਰਾਜ ਸਭ ਨੂੰ ਤੌਫੀਕ ਬਖਸ਼ੇ ਔਰ ਰੱਬ ਕਰੇ ਇਸ ਪੰਜਾਬੀ ਫਿਲਮ ਇੰਡਸਟਰੀ ਦੇ ਵਿੱਚ ਸੌ ਹੀਰੋ ਹੋਣ ਔਰ ਕੰਪੀਟੀਸ਼ਨ ਇੰਨਾ ਵਾਧੇ ਕਿ ਆਪਾਂ ਫਿਲਮਾਂ ਨੂੰ ਬਾਹਰ ਤੱਕ ਪਹੁੰਚਾ ਦਈਏ।
ਸਰ, ਪਹਿਲਾਂ ਕਈ ਫਿਲਮਾਂ ਕਲੈਸ਼ ਨਹੀਂ ਹੁੰਦੀਆਂ ਸੀ, ਲੇਕਿਨ ਹੁਣ ਜ਼ਿਆਦਾ ਕਲੈਸ਼ ਹੋਣ ਲੱਗ ਗਈਆਂ, ਉਸ ਬਾਰੇ ਕੀ?
ਉਹੀ ਗੱਲ ਮੇਰੀ ਇਹ ਧੀਏ ਤੂੰ ਪੁੱਛ ਪੁੱਛ ਲਈ ਹੈ, ਕਲੈਸ਼ ਤਾਂ ਹੁੰਦੀ ਹੈ। ਹੁਣ ਮੈਂ ਤੁਹਾਨੂੰ ਗੱਲ ਫੇਰ ਉੱਥੇ ਲੈ ਗਿਆ। ਤੁਸੀਂ ਮੌੜ ਪਿਕਚਰ ਲੱਗੀ, ਲੈ ਜਿਉਣਾ ਮੋੜ ਨਾਲ ਲਾਤੀ, ਉਹ ਗੁੱਗੂ ਦੀ ਪੁਰਾਣੀ ਪਿਕਚਰ। ਇਹਨਾਂ ਨੂੰ ਪੁੱਛੇ ਵੀ ਤੁਸੀਂ ਕਮਲੇ ਹੋਏ? ਮੈਂ ਠੀਕ ਕਹਿਣਾ, ਇਹ ਕੀ ਕੀਤਾ ਤੁਸੀਂ? ਸਿਰਫ ਕਿ ਫਿਲਮ ਫਲਾਪ ਹੋ ਜੇ ਇਸ ਕਰਕੇ ਫਿਲਮ ਲਾਤੀ। ਉਹ ਇਕਬਾਲ ਸਿੰਘ ਢਿੱਲੋਂ ਨੇ। ਇਹੋ ਜਿਹੇ ਬੰਦੇ ਸਾਡੀ ਇੰਡਸਟਰੀ 'ਚ ਜਿਉਂਦੇ ਆ ਵੀ ਧੀਏ ਤੇਰੀ ਫਿਲਮ ਲੱਗਣੀ ਹੈ ਨਾ, ਤੇ ਮੈਨੂੰ ਨਾ ਮਹੀਨਾ ਪਹਿਲਾਂ ਬੁਖਾਰ ਚੜ੍ਹ ਜਾਣਾ ਵੀ ਮੈਂ ਨਾ ਜੀ ਫਿਰ ਫੇਲ ਕਿਵੇਂ ਹੋਵੇ। ਫਿਰ ਕਿਸੇ ਨੇ ਕਹਿਣਾ ਭਾਈ ਜੇ ਤੂੰ ਆਹ ਟੂਣਾ ਕਰਦੇ ਫੇਲ ਹੋ ਜੂ ਫਿਰ। ਇਹ ਮੈਂ ਦੇਖੀਆਂ ਚੀਜ਼ਾਂ। ਸੋ ਗੱਲਾਂ ਤੁਸੀਂ ਉਹੀ ਪੁੱਛ ਰਹੇ, ਪਹਿਲਾਂ ਆਪਾਂ ਆਪਣਾ ਆਪ ਛਾਂਗ ਲਈਏ, ਠੀਕ ਕਰ ਲਈਏ ਤੇ ਉਸ ਪੱਧਰ ਤੇ ਆ ਜਾਈਏ। ਹੁਣ ਮੀਡੀਆ ਦੀ ਗੱਲ ਮੈਂ ਕਰਨਾ ਨਹੀਂ ਚਾਹੁੰਦਾ, ਇਹ ਦੇਸ਼ ਦਾ ਹਾਲ ਕਿਉਂ ਇੱਦਾਂ ਦਾ? ਚੱਕ ਜਰਾ ਆਪਣੀ ਆਪਣੀ ਇੱਥੇ ਜਿਹੜਾ ਬੰਦਾ ਵਿਕਦਾ ਨਾ, ਬੰਦਾ ਕਮਜ਼ੋਰ ਪਤਾ ਕਿਉਂ ਬਣਦਾ ਧੀਏ? ਜਦੋਂ ਵਿਆਹ ਹੋ ਜਾਂਦਾ ਫਿਰ ਤੇ ਬੱਚੇ ਹੋ ਜਾਂਦੇ। ਮੇਰੇ ਘਰ ਦੇ ਵੀ ਕਹਿੰਦੇ, ਉਹ ਮੂਰਖਾ ਕਿਉਂ ਤੂੰ ਬੋਲਦਾ, ਕੀ ਤੂੰ ਲੈਣਾ, ਤੂੰ ਅੰਦਰ ਕਰਿਆ ਕਰ ਕੰਮ ਤੇ ਅੱਗੇ ਚੱਲਿਆ ਕਰ। ਮੈਂ ਇੱਦਾਂ ਅਗਲੇ ਜਨਮ 'ਚ ਪਤਾ ਨਹੀਂ ਮੈਂ ਕੀ ਬਣਨਾ, ਇਸ ਜਨਮ 'ਚ ਮੈਂ ਤੁਹਾਡੀ ਸਿੱਖਿਆ ਲੈ ਕੇ ਕੰਮ ਨਹੀਂ ਕਰਨਾ। ਤੂੰ ਕਿਉਂ ਬਕਵਾਸ ਕਰਦਾ? ਮੈਂ ਰੋਟੀ ਦੇਣੀ ਹੈ, ਅਠਾਰਾਂ ਘੰਟੇ ਕੰਮ ਕਰਨਾ, ਮੈਨੂੰ ਪੈਸੇ ਮਿਲਣੇ। ਮੈਂ ਅੱਜ ਵੀ ਬੁੱਢਾ ਆਪਣੇ ਬੱਚਿਆਂ ਲਈ ਕਮਾਉਣਾ। ਆਹ ਪੁੱਛੋ ਮੁੰਡਾ ਮੇਰਾ, ਮੈਨੂੰ ਕਹਿੰਦਾ ਡੈਡ, ਮੈਂ ਕਿਹਾ ਚੱਕ ਪੈਸੇ ਆ ਬੀੜਵਾ ਚੱਕ। ਮੈਂ ਜ਼ਹਿਰ ਨਹੀਂ ਵੇਚੀ ਆਪਣੇ ਘਰ 'ਚ, ਇਸ ਕਰਕੇ ਮੇਰਾ ਪਰਿਵਾਰ ਮੈਨੂੰ ਘੁੱਟ ਕੇ ਜੱਫੀ ਪਾ ਕੇ ਤੁਰਦਾ। ਕੋਈ ਸ਼ੈ ਇਸ ਦੁਨੀਆ 'ਚ ਨਹੀਂ ਬਣੀ, ਬਾਬਾ ਦੀਪ ਸਿੰਘ ਜੀ ਦਾ ਥਾਪੜਾ ਹੈ ਗੁਰੂ ਘਰ ਦਾ, ਜਿਹੜੀ Yograj Singh ਦਾ ਇਮਾਨ ਖਰੀਦ ਸਕੇ। ਭਾਵੇਂ ਦਸ ਹਜ਼ਾਰ ਵੀਹ ਕਰੋੜ, ਮੈਨੂੰ ਆ ਚੰਗੇ ਜਿਨ੍ਹਾਂ ਪਿੱਛੇ ਮੈਂ ਮਰ ਸਕਾਂ, ਜਿਨ੍ਹਾਂ ਨੂੰ ਮੈਂ ਪਿਆਰ ਕਰ ਸਕਾਂ। That is me. ਠੀਕ ਹੈ ਜੀ, ਧੰਨਵਾਦ ਬਹੁਤ ਬਹੁਤ। ਉੱਚੀ ਨੀਵੀਂ ਕੋਈ ਗੱਲ ਕਰ ਲਈ ਹੋਵੇ, ਕੋਈ ਗਲਤੀ ਹੋ ਗਈ, ਮੈਨੂੰ ਆਪਣਾ ਛੋਟਾ ਸਮਝ ਕੇ ਮਾਫ ਕਰ ਦਿਓ ਪਲੀਜ਼।